ਨਾ ਬੋਲ ਕੇ ਹਾਂ ਮੇਰਾ ਨਾਮ ਗੁਰਜੀਤ ਸਿੰਘ ਮੰਡੀ ਸੁਪਰਵਾਈਜ਼ਰ ਸਰ ਜੀ ਸਰ ਉਹ ਆ ਰਹੀ ਬੋਲੀ ਲੱਗਦੀ ਕਿੱਦਾਂ ਰੇਟ ਮਿਲਦਾ ਪੋਜੀਟਿਵ ਹਾਂਜੀ ਸਰ ਬਹੁਤ ਵਧੀਆ ਰੇਟ ਮਿਲਦਾ ਪਿਆ ਵਾ ਮਤਲਬ 6000 ਤੋਂ 6500 ਦੇ ਤੱਕ ਰੇਟ ਚੰਗਾ ਮਿਲਦਾ ਪਿਆ ਈ ਕਿਸਾਨਾਂ ਨੂੰ ਚੰਗਾ ਫਾਇਦਾ ਹੋ ਰਿਹਾ ਹਾਂਜੀ ਹਾਂਜੀ ਬਹੁਤ ਜ਼ਿਆਦਾ ਫਾਇਦਾ ਹੋ ਰਿਹਾ ਮੈਂ ਅਪੀਲ ਕਰਦਾ ਹਾਂ ਜ਼ਿੰਮੇਵਾਰ ਮੇਰਾ ਨਾਮ ਰਜੇਸ਼ ਮਹਿਤਾ ਹੈ ਕੀ ਕੰਮ ਕਰਦਾ ਹੈ ਮੇਰੇ ਆੜ ਦਾ ਕੰਮ ਹੈ ਬਾਬਾ ਸ਼੍ਰੀ ਚੰਦਰ ਟਰੇਡਰਸ ਦੇ ਨਾਮ ਤੇ ਫਰਮਾ ਹਾਂ ਕਿੱਦਾਂ ਲੱਗਦਾ ਜਿਹੜੀ ਫਸਲ ਲੈ ਕੇ ਕਿਸਾਨਾਂ ਨੂੰ ਕਿੰਨਾ ਕਰਜ਼ਾ ਆ ਰਿਹਾ ਹੈ ਸਰ ਕਿਸਾਨਾਂ ਨੂੰ ਇਹਦਾ ਫਾਇਦਾ ਹੋ ਰਿਹਾ ਕਿਉਂਕਿ ਇਸ ਸਾਲ ਜਿਹੜਾ ਸਰੋਂ ਦਾ ਰੇਟ ਆ ਪਿਛਲੇ ਸਾਲ ਨਾਲੋਂ 350 ਰੁਪਏ ਰੇਟ ਪਰ ਕਵਰਟਲ ਦਾ ਰੇਟ ਦਾ ਜਿਆਦਾ ਜਿਆਦਾ ਚੱਲ ਰਿਹਾ ਪਿਛਲੇ ਸਾਲ 550 ਰੁਪਏ ਸੀ ਆ ਕਿ 62 300 ਵਿਗਣ ਡਿਆ ਤੇ ਕਿਸਾਨਾਂ ਨੂੰ ਮਤਲਬ ਠੀਕ ਮਤਲਬ ਸਰੋਂ ਦਾ ਰੇਟ ਵਧੀਆ ਹੁਣ ਕਿ ਕਿਸਾਨਾਂ ਨੂੰ ਦੂਸਰੀ ਖੇਤੀ ਕਰਨੀ ਚਾਹੀਦੀ ਹੈ ਨਾਲ ਉਹਨਾਂ ਨੂੰ ਚਾਹੀਦਾ ਕਿ ਇਹਦਾ ਇਹਨੂੰ ਵੱਤਵਾ ਦੇ ਦੇ ਵੀ ਸਰੋਂ ਦੀ ਖੇਤੀ ਕਰਨ ਤਾਂ ਕਿ ਮੱਢੀ ਚ ਸਰੋਂ ਬਹੁਤ ਥੋੜੀ ਜਾਂਦੀ ਹੈ ਸਾਡੇ ਇੱਥੇ ਪਰ ਹੁਣ ਜਿੱਦਾਂ ਰੇਟ ਹਰ ਸਾਲ ਥੋ ਤੇ ਕਿਸਾਨਾਂ ਨੂੰ ਇਹਦਾ ਫਾਇਦਾ ਹੈ ਇਹਨੂੰ ਜ਼ਰੂਰ ਲਾਉਣਾ ਚਾਹੀਦਾ ਹਾਂਜੀ ਹਾਂਜੀ ਕਿਸਾਨ ਕਰਦੇ ਆ ਕੋਈ ਪਰ ਉਸ ਲੈਵਲ ਤੇ ਨਹੀਂ ਹੈਗਾ ਜਿਸ ਲੈਵਲ ਤੇ ਚਾਹੀਦਾ ਮਤਲਬ ਥੋੜੀ ਥੋੜੀ ਮਤਲਬ ਖੇਤੀ ਹੋ ਰਹੀ ਹੈ ਜਿਆਦਾ ਨਹੀਂ ਹੋ ਰਹੀ ਮੱਕੀ ਜੈਸੇ ਇਸ ਤੋਂ ਬਾਅਦ ਕਨਕ ਤੋਂ ਬਾਅਦ ਮੱਕੀ ਹੈ ਪਿਛਲੇ ਸਾਲ ਨੂੰ ਦੋ ਸਾਲ ਤੋਂ ਮੱਕੀ ਦੀ ਖਰੀਦ ਵੀ ਵਧੀ ਹੈ ਅੱਗੇ ਜਟਲ ਮੰਡਲ ਲਾਣ ਲੱਗੇ ਆ ਤੇ ਰੇਟ ਵੀ ਚੰਗਾ ਹੈ ਮੱਕੀ ਦਾ ਤੇ ਥੋੜੇ ਬਹੁਤੇ ਜੱਟ ਮੂਵ ਹੋ ਰਹੇ ਆ ਤੇ ਹੋਣਾ ਚਾਹੀਦਾ ਇਹਦੇ ਨਾਲ ਮਤਲਬ ਗਾਂ ਛੋਨੇ ਚ ਪਾਣੀ ਦਾ ਵੀ ਬਚਾਅ ਰਹੇਗਾ ਥੋੜਾ ਬਹੁਤਾ ਗੁਜਰਪੁਰ ਕੀ ਲੈ ਕੇ ਆਏ ਸਰੋਂ ਨਹੀਂ ਫਸਾਇਆ ਕਿ ਆਏ ਕਿਦਾਂ ਰੇਟ ਦਿੰਦਾ ਪਿਆ ਕਰੋ ਰੇਟ ਇਸ ਵਾਰ ਵਧੀਆ ਮੇਰੇ ਪਿਆ ਪਿਛਲੀ ਾਰ ਘੱਟ ਸੀ ਇਸ ਵਾਰ 480 ਰੁਪਿਆ ਰੇਟ ਹੈਗਾ ਸਰੋਂ ਦੇ ਨਾਲ ਕਦੋਂ ਸਰੋਂ ਲਗਾਉਂਦੇ ਹੋ ਕਿੰਨਾ ਕ ਫਾਇਦਾ ਇਹਦੇ ਵਿੱਚ ਇਹਦੇ ਨਾਲ ਸਾਰੇ ਹੀ ਦੋ ਫਸਲਾਂ ਲਗਾਈਆਂ ਨੇ ਇੱਕ ਵਾਰ ਸਰੋਂ ਵਾਤੇ ਸਰੋਂ ਦੇ ਵਿੱਚ ਕਮਾ ਰਹੇ ਹਾਂ ਸਰੋਂ ਵੱਢ ਲਈ ਆ ਤੇ ਬਾਅਦ ਵਿੱਚ ਕਮਾਦ ਹੋ ਜਾਣਾ ਕਿਸਾਨ ਨੂੰ ਕਿੰਨਾ ਕ ਫਾਇਦਾ ਮਿਲਦਾ ਜਣਕ ਵਿਧੋਨੇ ਤੋਂ ਇਲਾਵਾ ਜੀ ਲਾਣ ਕਰਕ ਨਾਲੋਂ ਇਹਦਾ ਫਾਇਦਾ ਵਸਾ ਰੇਟ ਵੀ ਕਿੰਨਾ ਮਿਲਦਾ ਹਾਂਜੀ ਰੇਟ ਵੀ ਚੰਗਾ ਜੀ ਰਜਨ ਸਿੰਘ ਕਿਥੋਂ ਆਇਓ ਗੋਇਓਪੁਰੋਂ ਕੀ ਲੈ ਕੇ ਆਏ ਜੀ ਮੁੰਡੇ ਸਰੋਂ ਕਿੱਦਾਂ ਲੱਗਦਾ ਸਰੋਂ ਦਾ ਰੇਟ ਅੱਛਾ ਸ਼ੇਕ ਤੇ ਲੱਗ ਜਾ ਕੇ ਲੱਗਦਾ ਹੀ ਆਇਓ ਪਹਿਲਾਂ ਕਿਸ ਤਰ੍ਹਾਂ ਪਹਿਲੇ ਜਾਣ ਹਾਂਜੀ ਪਹਿਲੇ ਛਾਦ ਵੀ ਘਾਟ ਹੀ ਇਹਨੂੰ ਜਿਹੜਾ ਕੀ ਲੱਗਦਾ ਕਿਸਾਨ ਜਿਸ ਤਰ੍ਹਾਂ ਕਣਕ ਝੋਨੇ ਦੇ ਉਹ ਤੁਸੀਂ ਸਰੋਂ ਲੈ ਗਏ ਗੱਲ ਵੀ ਨਹੀਂ ਰਿਹਾ ਨਾ ਕੋਈ ਕੋ ਮਿਲਦਾ ਫੈਰ ਕਰਮਾਂ ਦਾ ਗੱਲ ਹੁੰਦੀ ਹੈ ਨਾ ਕਰਮਾਂ ਦੀ ਗੱਲ ਹੈੜਾ ਹਾਂ ਕਿੰਨੇ ਏਕੜ ਚ ਲਗਾਉਂਦੇ ਤੁਸੀਂ ਹਾਂਜੀ ਕਿੰਨੇ ਏਕੜ ਚ ਲਾਂਦੇ ਆ ਇਹ ਦੋਹਾਂ ਏਕੜਾਂ ਦੀਏ ਦੋ ਕਿੱਲੇ ਨੇ ਪਿੰਡ ਦਾ ਨਾਮ ਕੀ ਤੁਹਾਡਾ ਹਾਂਜੀ ਪਿੰਡ ਦਾ ਨਾਮ ਕੀ ਹੈ ਪਿੰਡ ਦਾ ਨਾਮ ਗੁਜਪੁਰਾ